कहाँ से कहाँ से?
बहुत दूर से बाबा, बहुत दूर से बाबा, बहुत दूर, बहुत दूर से बाबा, बहुत दूर से बाबा।
नहीं मारते, बता कहाँ से आए? ਕਿੱਥੋਂ? नाम नहीं, कहाँ से आए?
नहीं नहीं नहीं, कि वो किसने भेजा है,
कहाँ से आए नाम?
नाम जनरल
कितना?
है?
जनरल बाबा।
ਆਏ ਦਿਨ ਹੀ ਪੰਜਾਬ ਦੇ ਵਿੱਚ ਗੁਰਦੁਆਰਾ ਸਾਹਿਬਾਨਾਂ 'ਚ ਬੇਅਦਬੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਪਿਛਲੇ ਦਿਨੀ ਸ਼੍ਰੀ ਦਰਬਾਰ ਸਾਹਿਬ 'ਚ amritsar 'ਚ ਵੀ ਬੇਅਦਬੀ ਦੀ ਘਟਨਾ ਵਾਪਰੀ, ਜਿਸ ਤੋਂ ਬਾਅਦ ਸੰਗਤਾਂ ਨੇ ਉਸ ਦੋਸ਼ੀ ਨੌਜਵਾਨ ਨੂੰ ਕੁਝ ਸਮੇਂ ਬਾਅਦ ਹੀ ਸੋਧਾ ਲਗਾ ਦਿੱਤਾ। ਉੱਥੇ ਹੀ ਹੁਣ amritsar 'ਚ ਅਜਨਾਲਾ ਦੇ pind baghupur ਡੇਰੇ ਦੇ ਇੱਕ ਗੁਰਦੁਆਰਾ ਸਾਹਿਬ 'ਚ ਬੇਅਦਬੀ ਦੀ ਘਟਨਾ ਸਾਹਮਣੇ ਆਈ ਹੈ ਅਤੇ ਇਹ ਬੇਅਦਬੀ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਇੱਕ ਨੌਜਵਾਨ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਜਾ ਰਹੀ ਹੈ। ਤੁਸੀਂ ਵੀ ਦੇਖੋ ਇਹ ਸੀਸੀਟੀਵੀ ਫੁਟੇਜ। ਇਸ ਸੰਬੰਧੀ ਦਮਦਮੀ ਟਕਸਾਲ ਅਜਨਾਲਾ ਦੇ ਮੁਖੀ ਭਾਈ ਅਮਰੀਕ ਸਿੰਘ ਅਜਨਾਲਾ ਨੇ ਕਿਹਾ ਕਿ ਨੌਜਵਾਨ ਨੂੰ ਸਿੱਖ ਸੰਗਤ ਵੱਲੋਂ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਅਮਰੀਕ ਸਿੰਘ ਨੇ ਕਿਹਾ ਹੈ ਕਿ ਦੋ ਹਜ਼ਾਰ ਨੌ ਤੋਂ ਬੇਅਦਬੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਉਹਨਾਂ ਦੋਸ਼ ਲਗਾਉਂਦਿਆਂ ਕਿਹਾ ਕਿ ਇਹ ਕੇਂਦਰ ਸਰਕਾਰ ਦੀਆਂ ਏਜੰਸੀਆਂ ਦੀ ਸੋਚੀ ਸਮਝੀ ਸਾਜ਼ਿਸ਼ ਹੈ। ਉਹਨਾਂ ਅੱਗੇ ਇਹ ਵੀ ਕਿਹਾ ਕਿ ਕੁਝ ਨੌਜਵਾਨਾਂ ਨੂੰ ਨਸ਼ੇ ਦੀ ਡੋਜ਼ ਦੇ ਕੇ ਪੰਜਾਬ ਭੇਜਿਆ ਜਾਂਦਾ ਹੈ ਅਤੇ ਫਿਰ ਇਸ ਤੋਂ ਬਾਅਦ ਉਹ ਨੌਜਵਾਨ ਬੇਅਦਬੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ।
ਅੱਜ ਭੱਗੂਪੁਰ ਦੀਆਂ ਹਵੇਲੀਆਂ ਦੇ ਉੱਪਰ ਇੱਕ ਅਣਪਛਾਤਾ ਬੰਦਾ ਆਇਆ। ਹਵੇਲੀਆਂ ਵੱਲੋਂ, ਸੰਗਤ ਵੱਲੋਂ ਇੱਕ ਬਹੁਤ ਸੋਹਣਾ ਸੁੰਦਰ ਗੁਰਦੁਆਰਾ ਸਾਹਿਬ ਤਿਆਰ ਕੀਤਾ ਗਿਆ। ਗ੍ਰੰਥੀ ਸਿੰਘ ਥੋੜ੍ਹਾ ਜਿਹਾ ਸਮਾਂ ਗੁਰਦੁਆਰਾ ਸਾਹਿਬ ਤੋਂ ਬਾਹਰ ਗਿਆ। ਇਹ ਬੰਦਾ ਗੁਰਦੁਆਰਾ ਸਾਹਿਬ ਦੇ ਅੰਦਰ ਆਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਨੂੰ ਚੁੱਕ ਕਰਕੇ ਇੱਕ ਨੇੜੇ ਮੇਜ਼ ਹੈ, ਉਹਦੇ ਤੇ ਰੱਖ ਦਿੱਤਾ। ਜਿਹੜਾ ਸਰਦੀਆਂ ਵਾਲਾ ਰੁਮਾਲਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਉਹਨੂੰ ਆਪਣੇ ਉੱਤੇ ਬੁੱਕਲ ਮਾਰ ਲਿਆ। ਗੁਰਮੁਖੋ, ਬਹੁਤ ਵੱਡਾ ਅਪਰਾਧ ਆ। ਇਹ ਘਟਨਾਵਾਂ ਕਦੋਂ ਦੀਆਂ ਸ਼ੁਰੂ ਹੋਈਆਂ? ਦੋ ਹਜ਼ਾਰ ਨੌ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਸਰੂਪਾਂ ਦੀ ਬੇਅਦਬੀ ਆਰੰਭ ਹੋਈ ਆ। ਇਹ ਕਰਾਉਂਦਾ ਕੌਣ ਆ, ਇਹ ਸਾਨੂੰ ਸਾਰਿਆਂ ਨੂੰ ਪਤਾ। ਇਹ ਸੈਂਟਰ ਸਰਕਾਰ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਆ। ਏਜੰਸੀਆਂ ਦੁਆਰਾ ਇਹੋ ਜਿਹੇ ਬੰਦਿਆਂ ਨੂੰ ਖਰੀਦ ਕਰਕੇ, ਪੈਸੇ ਦਾ ਲਾਲਚ ਦੇ ਕਰਕੇ, ਇਹਨਾਂ ਨੂੰ ਕੋਈ ਨਸ਼ੇ ਦੀ ਡੋਜ਼ ਦੇ ਕਰਕੇ ਪੰਜਾਬ ਦੀ ਧਰਤੀ ਤੇ ਭੇਜਿਆ ਜਾਂਦਾ।
ਇਹ ਤੁਰਦੇ ਫਿਰਦੇ ਰਹਿੰਦੇ, ਅਵਾਰਾਗਰਦੀ ਕਰਦੇ ਰਹਿੰਦੇ ਆ। ਜਿਸ ਗੁਰੂ ਘਰ ਦੇ ਵਿੱਚ ਕੋਈ ਸੇਵਾਦਾਰ ਪ੍ਰਬੰਧਕ ਜਦੋਂ ਨਹੀਂ ਹੁੰਦਾ, ਇਹ ਗੁਰਦੁਆਰਾ ਸਾਹਿਬ ਦੇ ਅੰਦਰ ਆ ਕਰਕੇ ਤੇ ਇਹੋ ਜਿਹੀਆਂ ਘਟਨਾਵਾਂ ਅਕਸਰ ਕਰਦੇ ਰਹਿੰਦੇ ਆ। ਮੈਂ ਆਪਣੇ ਵੱਲੋਂ ਵੀ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਪਾਂ ਨੂੰ ਪਹਿਰੇਦਾਰੀ ਜਿਹੜੀ ਆ ਉਹ ਚੌਕਸੀ ਦੇ ਨਾਲ ਕਰਨੀ ਚਾਹੀਦੀ ਆ। ਬੀਤੇ ਦਿਨੀ ਜਿਹੜਾ ਕਿਸਾਨ ਮੋਰਚਾ ਲੱਗਿਆ ਸੀ ਸਿੰਘੂ ਬਾਰਡਰ ਤੇ, ਉੱਥੇ ਨਿਹੰਗ ਸਿੰਘਾਂ ਵੱਲੋਂ ਇੱਕ ਬੰਦਾ ਝਟਕਾਇਆ ਗਿਆ ਸੀ। ਉਸ ਬੰਦੇ ਨੇ ਆਪਣੀ ਜ਼ਬਾਨ ਦੇ ਨਾਲ ਦੱਸਿਆ ਸੀ ਕਿ ਅਸੀਂ ਵੀਹ ਬੰਦੇ ਆ। ਗੁਰਮੁਖੋ, ਅਜੇ ਤਾਂ ਆਪਣੇ ਸਾਹਮਣੇ ਤਿੰਨ ਆਏ ਆ। ਜਿਹੜਾ ਨਿਜ਼ਾਮਪੁਰ ਕਪੂਰਥਲਾ ਹਲਕਾ ਦੇ ਵਿੱਚ ਬੰਦਾ ਇੱਕ ਫੜਿਆ ਸੀ, ਉਹਨੇ ਦੱਸਿਆ ਸੀ ਕਿ ਅਸੀਂ ਨੌ ਜਾਣੇ ਆ। ਉਹਨੇ ਇਹ ਵੀ ਦੱਸਿਆ ਸੀ ਕਿ ਸਾਨੂੰ ਦਸ ਦਸ ਲੱਖ ਰੁਪਈਆ ਦਿੱਤਾ, ਦਿੱਲੀ ਤੋਂ ਅਸੀਂ ਆਏ ਆ। ਇਹੋ ਜਿਹੇ ਬੰਦਿਆਂ ਨੂੰ ਮੋਟੀਆਂ ਰਕਮਾਂ ਦੇ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਕਰਵਾਈ ਕਰਵਾਈ ਜਾਂਦੀ ਆ। ਇੱਥੇ ਆਸੇ-ਪਾਸੇ ਨਗਰਾਂ, ਬਹੁਤ ਨਗਰਾਂ ਦੇ ਵਿੱਚੋਂ ਸੰਗਤ ਇਕੱਤਰ ਹੋਈ ਆ। ਸੰਗਤ ਦਾ ਇਹ ਫੈਸਲਾ ਹੈ ਕਿ ਜਿੰਨਾ ਚਿਰ ਇਸ ਬੰਦੇ ਨੇ ਸਾਡੇ ਸਾਹਮਣੇ ਕੋਈ ਆਪਣਾ ਨਾਂ, ਪਿੰਡ ਦਾ ਨਾਂ, ਜ਼ਿਲ੍ਹੇ ਦਾ ਨਾਂ, ਸੂਬੇ ਦਾ ਨਾਂ, ਜਿੰਨਾ ਚਿਰ ਨਾਂ ਦੱਸਿਆ ਕਿ ਮੈਨੂੰ ਕਿਹਨੇ ਘੱਲਿਆ, ਕਾਹਦੇ ਵਾਸਤੇ ਘੱਲਿਆ, ਮੈਂ ਕਿੱਥੋਂ ਆਇਆ, ਮੇਰਾ ਨਾਂ ਕੀ ਆ, ਓਨਾ ਚਿਰ ਇਹ ਕਮਰੇ ਦੇ ਵਿੱਚ ਬੰਦ ਰਹੇਗਾ। ਜਿੰਨਾ ਚਿਰ ਸੰਗਤ ਦੀ ਤਸੱਲੀ ਨਹੀਂ ਹੁੰਦੀ, ਇਹਦੀ ਕੋਈ ਪੁਸ਼ਟੀ ਨਹੀਂ ਹੁੰਦੀ, ਓਨਾ ਚਿਰ ਪ੍ਰਸ਼ਾਸਨ ਵੀ ਇੱਥੇ ਰਹੇਗਾ। ਤੇ ਮੈਂ ਆਪਣੇ ਵੱਲੋਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਪਾਂ ਆਪਸ ਦੇ ਵਿੱਚ ਉਲਝਣਾ ਨਹੀਂ, ਪ੍ਰੇਮ ਭਾਵਨਾ ਦੇ ਨਾਲ ਇਸ ਦੋਸ਼ੀ ਦੀ ਆਪਾਂ ਪੁੱਛਗਿੱਛ ਕਰਨੀ ਆ ਕਿ ਇਹ ਬੰਦਾ ਕੌਣ ਆ, ਕਿਹਨੇ ਘੱਲਿਆ, ਇਹਨੂੰ ਘੱਲਣ ਵਾਲਾ ਕੌਣ ਆ, ਇਹਨੂੰ ਪੈਸੇ ਕਿਹਨੇ ਦਿੱਤੇ ਆ, ਇਹਦਾ ਸੂਬਾ ਕਿਹੜਾ, ਇਹਦਾ ਪਿੰਡ ਕਿਹੜਾ, ਇਹਦਾ ਨਾਂ ਕੀ ਆ। ਇਹ ਸਾਰੀਆਂ ਗੱਲਾਂ ਪੁੱਛ ਕੱਛ ਕੇ ਤਸੱਲੀ ਕਰਕੇ ਫੇਰ ਪ੍ਰਸ਼ਾਸਨ ਨੂੰ ਦੇਣਾ। ਓਨਾ ਚਿਰ ਇਸੇ ਕਮਰੇ ਦੇ ਵਿੱਚ ਬੰਦ ਰਹੇਗਾ। ਜਿੰਨੀਆਂ ਵੀ ਸੰਗਤਾਂ ਚੱਲ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਿਆਰ ਤੇ ਸਤਿਕਾਰ ਸਮਝ ਕਰਕੇ ਆਈਆਂ, ਨੌਜਵਾਨ ਆਏ ਆ, ਬਜ਼ੁਰਗ ਆਏ ਆ, ਬੱਚੇ ਆਏ, ਪ੍ਰਸ਼ਾਸਨ ਵਾਲੇ ਆਏ, ਮੀਡੀਏ ਵਾਲੇ ਆਏ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਜਿੰਨਾ ਚਿਰ ਇਹ ਗੱਲ ਕਿਸੇ ਪਾਸੇ ਨਹੀਂ ਲੱਗਦੀ, ਸਾਰੀਆਂ ਸੰਗਤਾਂ ਨੇ ਇੱਥੇ ਰਹਿਣਾ, ਇਹ ਮੇਰੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ ਬੇਅਦਬੀ ਕਰਨ ਆਏ ਨੌਜਵਾਨ ਨਾਲ ਜਦੋਂ ਪੱਤਰਕਾਰਾਂ ਨੇ ਗੱਲਬਾਤ ਕਰਨੀ ਚਾਹੀ ਤਾਂ ਉਸ ਨੌਜਵਾਨ ਦੀ ਕੋਈ ਵੀ ਗੱਲ ਪੱਤਰਕਾਰਾਂ ਦੀ ਸਮਝ ਵਿੱਚ ਨਾ ਆਈ ਕਿ ਆਖਿਰਕਾਰ ਉਹ ਕੀ ਕਹਿ ਰਿਹਾ ਹੈ।
ਛੇਤੀ ਕਰ, ਮਿੰਟੋ ਮਿੰਟ ਬੋਲ।
ਛੇਤੀ।
ਹਾਂ,
ਕਿੱਥੋਂ ਕਿੱਥੋਂ ਆਇਆ?
ये बहुत दूर से बाबा।
कहाँ से, कहाँ से?
बहुत दूर से बाबा।
नहीं मारते, बता कहाँ से आए?
बहुत दूर से दादा, बहुत दूर, बहुत दूर से बाबा,
ਕਿੱਥੋਂ?
नाम नहीं, कहाँ से आए?
नहीं नहीं नहीं, कि वो
बहुत दूर से बाबा।
कहाँ से आए नाम?
किसने भेजा है, कितना है?
नाम जेनरुल, जेनरुल बाबा, बाबा जेनरुल।
ਨਹੀਂ ਨਹੀਂ ਨਹੀਂ, ਮਾਲੂ ਇਹ ਉਹ ਤੇ ਉਹ ਖਲੋ, ਉਹ ਖਲੋ ਜੋ ਇੱਕ ਉਹ ਗੱਲ ਸੁਣੋ। ਨਹੀਂ ਨਹੀਂ, ਇਹ ਤੈਨੂੰ ਪੈਸਾ ਕਿਤਨਾ ਦਿਆ ਹੈ? ਕਿਤਨਾ ਪੈਸਾ?
पैसा बहुत बाबा, बहुत बाबा।
ਬਹੁਤ ਬਹੁਤ ਪੈਸਾ ਦਿਆ ਵੀ ਜਾ ਕੇ ਬਾਬਾ ਜੀ ਕੀ ਅ, ਬੇਅਦਬੀ ਕਰੋ।
हाँ हाँ, बाबा को बोला।
बोला, किसने बोला? बाबा को बोला?
हाँ,
ਕਿਹੜਾ ਬਾਬਾ ਵਾ, ਕੀ ਨਾਂ ਦਾ?
ਕਿਹੜਾ ਬਾਬਾ
रफीकुल, रफीकुल
ਹੈ? ਉਹ ਕਿਹੜਾ ਰੋਪੀ ਗੋਲ ਸਾਲਾ?
बाबा।
ਬਾਬਾ ਕਿਹੜਾ?
नहीं नहीं, वो वो कितना पैसा दिया आपको?
बाबा तेरे
ਨਹੀਂ ਨਹੀਂ, ਇਤਨਾ ਕੁਛ
पैसा कितना दिया? कितना पैसा दिया?
बहुत पैसे बाबा, बहुत पैसे बाबा, बहुत पैसे बाबा।
ਐਡ ਹੋਇਆ ਗੱਲ ਸੁਣੋ ਇੱਕ ਮਿੰਟ। ਹੈ ਮੇਰੀ ਸੁਣ ਲਾ ਗੱਲ, ਇੱਕ ਉਹ ਇੱਕ ਇੱਕ ਮਿੰਟ, ਜੇ ਜੇ ਤੂੰ ਸੱਚ, ਇੱਕ ਮਿੰਟ, ਜੇ ਤੇਰੀ ਜਾਨ ਜਾਊਗੀ ਬਖਸ਼ੀ, ਜੇ ਤੇ ਸਾਨੂੰ ਤੂੰ ਸੱਚੀ ਗੱਲ ਦੱਸ ਦੇਗਾ, ਤੂੰ ਸੱਚਾ ਸਾਨੂੰ ਗੱਲ ਦੱਸ ਦੇਗਾ ਤੇ ਫੇਰ ਤੂੰ ਜਾਵੇਂਗਾ ਬਾਜ, ਨਹੀਂ ਤੇ ਇੱਕ ਵੇਲਾ ਬੰਦੇ ਉਹ ਬਾਰਡਰ ਤੇ ਵੀ ਟੰਗਿਆ ਸੀ ਨਾ ਨੇ, ਅਸੀਂ ਤੇਰੇ ਪੈਰਾਂ ਵੱਲੋਂ ਵੱਢਣਾ ਸ਼ੁਰੂ ਕਰਨਾ ਹੀ ਤੇ ਤੈਨੂੰ ਐ ਨਾ ਨਾ ਹੀ ਕਰ ਦੇਣਾ ਹੀ ਐ ਨਾ ਨਾ। ਤੇ ਜੇ ਤੂੰ ਸਾਨੂੰ ਗੱਲ ਸੱਚੀ ਦੱਸਤੀ ਨਾ, ਫੇਰ ਅਸੀਂ ਤੈਨੂੰ ਪੈਸਾ ਵੀ ਕੋਈ ਹੋਰ ਦੇ ਦਾਂਗੇ।
ਬੇਅਦਬੀ ਵਾਲੀ ਜਗ੍ਹਾ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਭੱਗੂਪੁਰ ਦਾ ਗੁਰਦੁਆਰਾ ਨਾਨਕਸਰ ਪਿੰਡ ਤੋਂ ਬਾਹਰ ਪੈਂਦਾ ਹੈ। ਪਿੰਡ ਦੇ ਵਿਅਕਤੀਆਂ ਵੱਲੋਂ ਇੱਕ ਅਣਪਛਾਤਾ ਬੰਦਾ ਕਾਬੂ ਕੀਤਾ ਗਿਆ। ਉਕਤ ਵਿਅਕਤੀ ਨੇ ਗੁਰਦੁਆਰਾ ਸਾਹਿਬ ਅੰਦਰ ਵੜ ਕੇ ਬੇਅਦਬੀ ਕੀਤੀ, ਜਿਸ ਕੋਲੋਂ ਸਾਰੀ ਪੁੱਛ ਪੜਤਾਲ ਕੀਤੀ ਜਾਵੇਗੀ।
ਇਹ ਹੈਗਾ ਵਾ ਇਹ ਜਸਤਰਵਾਲ ਭੱਗੂਪੁਰ ਪਿੰਡ ਆ, ਇੱਥੇ ਗੁਰੂ ਨਾਨਕਸਰ ਸਾਹਿਬ ਗੁਰਦੁਆਰਾ ਵਾ, ਇਹ ਪਿੰਡ ਤੋਂ ਥੋੜ੍ਹਾ ਜਿਹਾ ਬਾਹਰ ਪੈਂਦਾ ਵਾ। ਅੱਜ ਦਿਨੇ ਇੱਕ ਅਣਪਛਾਤਾ ਬੰਦਾ ਇਹਨਾਂ ਕਾਬੂ ਕੀਤਾ ਪਿੰਡ ਵਾਲੇ ਨੇ। ਉਹ ਅੰਦਰ ਗੁਰਦੁਆਰਾ ਸਾਹਿਬ ਵੜ ਕੇ ਉਹਨੇ ਬੇਅਦਬੀ ਕੀਤੀ ਆ, ਮਤਲਬ ਰੁਮਾਲਾ ਸਾਹਿਬ ਚੁੱਕ ਲਏ, ਗੁਰੂ ਸਾਹਿਬ ਚੁੱਕ ਲਏ, ਪ੍ਰਕਾਸ਼ ਤੋਂ ਰੁਮਾਲਾ ਸਾਹਿਬ ਹਟਾ ਕੇ ਚੌਰ ਸਾਹਿਬ ਚੁੱਕ ਕੇ ਬਾਹਰ ਆ ਗਿਆ। ਇਹਨਾਂ ਨੂੰ ਪਿੰਡ ਵਾਲਿਆਂ ਨੇ ਕਾਬੂ ਕਰ ਲਿਆ ਵਾ। ਹੁਣ ਉਹਨੂੰ ਫਰਦਰ ਪੁੱਛਗਿੱਛ ਕਰਦੇ ਜਾ ਕੇ ਵੀ ਇਹਦਾ ਕੀ ਇਹਦੇ ਪਿੱਛੇ ਹੈਗਾ ਵਾ, ਇਹਦਾ ਪ੍ਰੋਪਰ ਆਪਣੇ ਸਾਇੰਟੀਫਿਕਲੀ ਫੋਰੈਂਸਿਕਲੀ ਇਹਦੀ ਪੁੱਛਗਿੱਛ ਕਰਾਂਗੇ। ਜੋ ਚੀਜ਼ ਸਾਹਮਣੇ ਆਊਗੀ ਮੁਤਾਬਕ ਫਿਰ ਜਿਹੜਾ ਅਗਲੀ ਕਾਰਵਾਈ ਸ਼ੁਰੂ ਹੋ ਜਾਊਗੀ। ਹਾਲੇ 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 ਕੁਛ ਨਹੀਂ ਦੱਸ ਰਿਹਾ, ਹਾਲੇ ਸਿਰਫ ਇੱਕ ਦੋ ਵਰਡ ਬੋਲ ਰਿਹਾ ਵਾ, ਦਿੱਲੀ ਸੇ ਆਇਆ ਹੂੰ, ਸਿਆਲ ਸੇ ਆਇਆ ਹੂੰ। ਉਹ ਕੋਈ ਨਹੀਂ, ਅਸੀਂ ਆਪਣੇ ਤਰੀਕੇ ਨਾਲ ਪੁੱਛਾਂਗੇ।
ਇਹ ਕਹਿੰਦੇ ਗੋਲੀਆਂ ਗਾਲੀਆਂ ਖਾਧੀਆਂ,
ਹਾਂ, ਇਹ- ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਇਹਨੇ ਕੋਈ ਨਸ਼ਾ ਨੁਸ਼ਾ ਵੀ ਗੋਲੀਆਂ ਸਾਹਮਣੇ ਗਾੜੀ ਖਾ ਲਈਆਂ ਦੋ ਚਾਰ।
ਗੋਲੀਆਂ ਇਹਨੇ ਚਾਰ ਪੰਜ ਖਾਧੀਆਂ,
ਹਾਂ, ਉਹ ਬਾਕੀ ਸਾਰਾ ਵੈਰੀਫਾਈ ਕਰ ਰਹੇ ਅਸੀਂ, ਪਹੁੰਚ ਗਿਆ, ਕੋਈ ਨਹੀਂ।
ਹੋ ਸਕਦਾ ਨਸ਼ੇ ਵਾਲੀਆਂ ਹੋਣ।
ਬਾਕੀ ਹਾਂ, ਆਗੂ ਪਿੰਡ ਦੇ ਮੋਤਬਰ ਆਗੂ ਸਾਡੇ ਨਾਲ ਨੇ ਅਤੇ ਸਾਨੂੰ ਪੂਰਾ ਕੋਆਪਰੇਟ ਕਰ ਰਹੇ ਆ ਅਤੇ ਜੋ ਵੀ ਆ ਫਰਦਰ ਆਇਆ ਉਹਦੇ ਮੁਤਾਬਕ ਕਰਾਂਗੇ।
ਦੱਸ ਦਈਏ ਕਿ ਨੌਜਵਾਨ ਨੂੰ ਕਾਬੂ ਕਰਕੇ ਸਿੱਖ ਸੰਗਤ ਵੱਲੋਂ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ ਅਤੇ ਉਧਰੋਂ ਪੁਲਿਸ ਦਾ ਵੀ ਕਹਿਣਾ ਹੈ ਕਿ ਉਹਨਾਂ ਵੱਲੋਂ ਜਲਦ ਤੋਂ ਜਲਦ ਨੌਜਵਾਨ ਕੋਲੋਂ ਪੁੱਛ ਪੜਤਾਲ ਕੀਤੀ ਜਾਵੇਗੀ ਅਤੇ ਇਹ ਪਤਾ ਲਗਾਇਆ ਜਾਵੇਗਾ ਕਿ ਆਖਰਕਾਰ ਬੇਅਦਬੀ ਕਰਵਾਉਣ ਪਿੱਛੇ ਕਿਸ ਦਾ ਹੱਥ ਹੈ। amritsar ਤੋਂ ਗੁਰਪ੍ਰੀਤ ਸਿੰਘ, Punjabi lok channel.